11 ਤਰੀਕ ਨੂੰ ਦੋਨੋਂ ਟਾਈਮ ਦੀ ਚਵਾਈ, 12 ਤਰੀਕ ਨੂੰ ਸਵੇਰ ਦੇ ਟਾਈਮ ਦੀ ਚਵਾਈ, ਤਿੰਨ ਡੰਗਾਂ ਦੀ ਚਵਾਈ ਦਾ ਦੁੱਧ ਨਾਪਿਆ ਜਾਊਗਾ। ਜਿਹੜੇ ਕਿ ਦਿਲ ਖਿੱਚਵੇਂ 5 ਇਨਾਮ ਦਿੱਤੇ ਜਾਣਗੇ। ਜਿਹੜੀਆਂ ਬੱਕਰੀਆਂ ਜਿੰਨੀਆਂ ਵੀ ਭਾਗ ਲੈਣਗੀਆਂ, ਹਰੇਕ ਬੱਕਰੀ ਨੂੰ ਮਾਨ ਸਨਮਾਨ ਦਿੱਤਾ ਜਾਊਗਾ।
ਹਾਂਜੀ, ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੋਂ ਖੜੇ ਆਂਗੇ, ਸ਼ਨੀਵਾਰ ਨੂੰ ਲੱਗਦੀ ਹੈਗੀ। ਬਹੁਤ ਵੱਡੀ ਅਪਡੇਟ ਦੇਣ ਜਾ ਰਹੇ ਹਾਂਗੇ ਤੁਹਾਨੂੰ। ਦੁੱਧ ਚੁਆਈਆਂ ਦਾ ਮੁਕਾਬਲਾ ਜਿਹੜਾ ਬੱਕਰੀਆਂ ਦਾ ਹੋਣ ਜਾ ਰਿਹਾ ਹੈਗਾ, ਕਦੋਂ ਹੋਣ ਜਾ ਰਿਹਾ, ਬਾਬਾ ਜੀ ਤੋਂ ਹੀ ਪੁੱਛਦੇ ਹਾਂ ਸਾਰੀ ਜਾਣਕਾਰੀ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ, ਵੀਰਾਂ ਭਰਾਵਾਂ ਤੱਕ ਪਹੁੰਚਾ ਦੇਣਾ। ਬੱਕਰੀਆਂ ਤਿਆਰ ਕਰ ਲਓ ਤੇ ਲੈ ਕੇ ਆਉਣਾ ਮੇਲੇ ਦੇ ਵਿੱਚ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੀਰ ਇਹ ਵੀਡੀਓ ਲਾਈਵ ਦੇਖਦੇ ਨੇ ਜਾਂ ਬਾਅਦ ਵਿੱਚ ਵੀਡੀਓ ਅਪਲੋਡ ਹੋ ਕੇ ਆਉਣੀ ਆ, ਉਹਨਾਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਤਾਂ ਕਿ ਜਿਹੜੇ ਸਾਡੇ ਬੱਕਰੀ ਪਾਲਕ ਵੀਰ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜੀ ਇਹ ਵੀਡੀਓ ਆ ਵੀਰੇ, ਕਿੱਤੇ ਨੂੰ ਪ੍ਰਫੁੱਲਤ ਕਰਨ ਵਾਸਤੇ ਅਸੀਂ ਉਪਰਾਲੇ ਕਰਦੇ ਰਹਿੰਦੇ ਆ ਤੁਹਾਡੇ ਸਹਿਯੋਗ ਦੇ ਨਾਲ। ਜਿੰਨੇ ਵੀ ਬੱਕਰੀ ਪਾਲਕ ਵੀਰ ਨੇ, ਇਹਨਾਂ ਦੇ ਕਹਿਣ ਤੇ ਅਸੀਂ ਜਦੋਂ ਵੀ ਪਿੰਡਾਂ ਵਿੱਚ ਜਾਂਦੇ ਆ, ਜਿਹੜੇ ਚੰਗੇ ਬੱਕਰੀ ਪਾਲਕ ਵੀਰ ਨੇ ਉਹ ਕਹਿੰਦੇ ਬਾਬਾ ਜੀ ਦੁੱਧ ਚਵਾਈ ਦਾ ਮੇਲਾ ਰਖਾਓ, ਵੀ ਸਾਡੀਆਂ ਬੱਕਰੀਆਂ ਹੁਣ ਬਾਹਰ ਦਾਣਾ ਚੁਗਦੀਆਂ ਨੇ, ਵੀ ਸਾਡੀਆਂ ਬੱਕਰੀਆਂ ਹੁਣ ਦੁੱਧ ਦਿੰਦੀਆਂ, ਵੀ ਦੁੱਧ ਚਵਾਈ ਦਾ ਮੇਲਾ ਜ਼ਰੂਰ ਰਖਾਓ। ਅਸੀਂ ਅੱਜ ਤੋਂ 3-4 ਦਿਨ ਪਹਿਲਾਂ ਬੱਕਰੀ ਦੁੱਧ ਚਵਾਈ ਦਾ ਮੇਲਾ ਅਨਾਉਂਸ ਕਰਤਾ ਸੀਗਾ ਤੇ ਅਗਲੀ ਮੰਡੀ ਜਿਹੜੀ ਆਉਣੀ ਆ, ਅੱਜ 3 ਤਰੀਕ ਆ, 10 ਤਰੀਕ ਦੀ ਮੰਡੀ ਆਊਗੀ ਮੁੱਲਾਪੁਰ। 10 ਤਰੀਕ ਨੂੰ ਸ਼ਾਮ ਨੂੰ ਇਸੇ ਟਾਈਮ ਇਸੇ ਜਗ੍ਹਾ ਦੇ ਉੱਤੇ ਮੇਲਾ ਲਗਾਇਆ ਜਾਊ, ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਜਿਹੜੀ ਬੱਕਰੀਆਂ ਦੀ ਐਂਟਰੀ ਫੀਸ ਆ ਵੀਰੇ, ਉਹ 500 ਰੁਪਿਆ ਹੋਊਗੀ। 5 ਵਜੇ ਤੱਕ ਬੱਕਰੀਆਂ ਸਾਡੇ ਕੋਲੇ ਪਹੁੰਚ ਜਾਣ, ਹੱਦ 6 ਵਜੇ ਤੱਕ ਐਂਟਰੀ ਫੀਸ ਲਈ ਜਾਊਗੀ ਬੱਕਰੀਆਂ ਦੀ। ਉਸ ਤੋਂ ਬਾਅਦ ਤਕਰੀਬਨ 6:30 ਤੇ 7 ਦੇ ਦਰਮਿਆਨ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। 11 ਤਰੀਕ ਨੂੰ ਦੋਨੋਂ ਟਾਈਮ ਦੀ ਚਵਾਈ, 12 ਤਰੀਕ ਨੂੰ ਸਵੇਰ ਦੇ ਟਾਈਮ ਦੀ ਚਵਾਈ, ਤਿੰਨ ਡੰਗਾਂ ਦੀ ਚਵਾਈ ਦਾ ਦੁੱਧ ਨਾਪਿਆ ਜਾਊਗਾ। ਜਿਹੜੇ ਕਿ ਦਿਲ ਖਿੱਚਵੇਂ 5 ਇਨਾਮ ਦਿੱਤੇ ਜਾਣਗੇ ਪਹਿਲੀਆਂ 5 ਬੱਕਰੀਆਂ ਨੂੰ। ਬਾਕੀ ਹੋਰ ਦੱਸ ਦਈਏ ਕਿ ਪਹਿਲੀ ਬੱਕਰੀ ਨੂੰ ਫਰਿੱਜ ਦਿੱਤੀ ਜਾਣੀ ਹੈ ਇਨਾਮ ਦੇ ਵਿੱਚ। ਜਿਹੜੀਆਂ ਬੱਕਰੀਆਂ ਜਿੰਨੀਆਂ ਵੀ ਭਾਗ ਲੈਣਗੀਆਂ, ਹਰੇਕ ਬੱਕਰੀ ਨੂੰ ਮਾਨ ਸਨਮਾਨ ਦਿੱਤਾ ਜਾਊਗਾ, ਖਾਲੀ ਕੋਈ ਨਹੀਂ ਮੁੜਨਾ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਤਿਆਰੀ ਕਰ ਲਓ, ਇੱਕ ਹਫ਼ਤਾ ਰਹਿ ਗਿਆ ਆਪਣੇ ਕੋਲੇ। ਅੱਜ ਤੋਂ ਇੱਕ ਹਫ਼ਤੇ ਤੱਕ ਬੱਕਰੀਆਂ ਦੀ ਦੁੱਧ ਚਵਾਈ ਦਾ ਮੁਕਾਬਲਾ ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਬੱਕਰਾ ਮੰਡੀ ਮੁੱਲਾਪੁਰ ਵਾਲੀ ਜਗ੍ਹਾ ਦੇ ਉੱਤੇ ਲੱਗੂਗਾ। ਵੱਧ ਤੋਂ ਵੱਧ ਮੇਰੇ ਵੀਰ ਬੱਕਰੀਆਂ ਲੈ ਕੇ ਪਹੁੰਚੋ। ਬਹੁਤ ਬਹੁਤ ਧੰਨਵਾਦ।
ਸੋ ਗੱਲਬਾਤ ਨੋਟ ਕਰ ਲਓ ਬਾਈ, ਲੰਗਰ ਚਾਹ ਪਾਣੀ ਦਾ ਪ੍ਰਬੰਧ ਮੰਡੀ ਵੱਲੋਂ ਹੀ ਰਹੂਗਾ, ਕਿਉਂ ਬਾਬਾ ਜੀ?
ਹਾਂਜੀ ਹਾਂਜੀ, ਖੁੱਲ੍ਹਾ ਹੋਊਗਾ ਜੀ।
ਕਿਸੇ ਨੂੰ ਇਹ ਫਿਕਰ ਕਰਨ ਦੀ ਲੋੜ ਨਹੀਂ ਵੀ ਅਸੀਂ ਰੋਟੀ ਘਰੋਂ ਬੰਨ੍ਹ ਕੇ ਲੈ ਜਾਈਏ ਜਾਂ ਮੁੱਲ ਲੈ ਕੇ ਖਾਣੀ ਆ, ਇਹ ਗੱਲ ਵੀ ਨੋਟ ਕਰ ਲਿਓ।
ਬਾਕੀ ਤਰਸੇਮ ਸਿੰਘ ਜੀ, ਸਟਾਲ ਵੀ ਲੱਗੂਗੀ, ਆਲੂ ਵਾਲੇ ਪਰੌਠੇ, ਸਪੈਸ਼ਲ ਚਾਹ, ਜੇ ਕਿਸੇ ਨੇ ਆਪਣੀ ਮਨਪਸੰਦ ਦੀ ਖਾਣੀ ਆ ਉਹ ਵੀ ਲੱਗਿਆ ਹੋਊਗਾ ਹੋਟਲ ਇੱਥੇ, ਉਹ ਵੀ ਤਿੰਨੇ ਦਿਨ ਹੋਟਲ ਲੱਗੂਗਾ ਇੱਥੇ।
ਜੀ, ਉਹ ਵੀ ਲੱਗਿਆ ਹੋਊਗਾ।
ਰਾਤ ਨੂੰ ਰਹਿਣ ਦਾ ਪ੍ਰਬੰਧ ਵਧੀਆ ਹੋਊਗਾ।
ਤੇ ਬਾਕੀ ਰੱਸਿਆਂ ਦਾ, ਰਹਿਣ ਦਾ ਪ੍ਰਬੰਧ, ਲਾਈਟਾਂ ਦਾ, ਪੱਖਿਆਂ ਦਾ ਸਾਰੇ ਪ੍ਰਬੰਧ ਕਰਾਂਗੇ। ਵੱਧ ਤੋਂ ਵੱਧ ਮੇਰੇ ਵੀਰ ਪਹੁੰਚੋ। 10 ਤਰੀਕ ਦਿਨ ਸ਼ਨੀਵਾਰ, ਬੱਕਰਾ ਮੰਡੀ ਪਿੰਡ ਮੁੱਲਾਪੁਰ ਵਾਲੀ ਜਗ੍ਹਾ ਦੇ ਉੱਤੇ ਦੁੱਧ ਚਵਾਈ ਦਾ ਮੁਕਾਬਲਾ ਬੱਕਰੀਆਂ ਦਾ ਹੋ ਰਿਹਾ। ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ।
ਧੰਨਵਾਦ ਜੀ।